ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 13 ਮਈ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 13 ਮਈ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਪੰਜਾਬੀ ਸਾਹਿਤ ਦੇ ਪਦਮ ਸ਼੍ਰੀ ਵਿਜੇਤਾ ਦਾ ਦੇਹਾਂਤ ਹੋਇਆ, ਉਹਨਾਂ ਦਾ ਨਾਮ ਕੀ ਹੈ? ਹਾਂਜੀ, ਪਦਮ ਸ਼੍ਰੀ ਵਿਜੇਤਾ, ਪੰਜਾਬੀ ਸਾਹਿਤ ਦੇ ਪਦਮ ਸ਼੍ਰੀ ਵਿਜੇਤਾ ਦਾ ਦੇਹਾਂਤ ਹੋਇਆ, ਇਹਨਾਂ ਦਾ ਨਾਮ ਆ Surjit Patar. Option B is the right answer. ਇਹ ਇੱਕ ਪੰਜਾਬੀ ਕਵੀ ਆ ਤੇ ਫੇਮਸ ਰਾਈਟਰ ਸੀਗੇ, ਠੀਕ ਹੈ। ਪੰਜਾਬੀ ਸਾਹਿਤ ਦੇ ਪਦਮ ਸ਼੍ਰੀ ਵਿਜੇਤਾ ਦੀ ਰੀਸੈਂਟਲੀ ਡੈਥ ਹੋਈ ਹੈ, ਇਹਨਾਂ ਦਾ ਨਾਮ ਆ ਜੀ ਸੁਰਜੀਤ ਪਾਤਰ। ਹਾਂਜੀ, ਇਹਨਾਂ ਨੇ ਪੰਜਾਬੀ ਸਾਹਿਤ ਦੇ ਵਿੱਚ ਕਾਫੀ ਹੀ ਜ਼ਿਆਦਾ ਨਾਮ ਖੱਟਿਆ ਸੀ, ਜਿਵੇਂ 1979 ਦੇ ਵਿੱਚ ਇਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਅਵਾਰਡ ਮਿਲਿਆ। ਉਸ ਤੋਂ ਬਾਅਦ 1993 ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਮਿਲਿਆ। ਉਸ ਤੋਂ ਬਾਅਦ ਜੀ ਇਹਨਾਂ ਨੂੰ 1999 ਦੇ ਵਿੱਚ ਪੰਚਾਨੰਦ ਅਵਾਰਡ ਮਿਲਿਆ। ਫਿਰ 2007 ਦੇ ਵਿੱਚ ਆਨੰਦ ਕਵੀ ਅਵਾਰਡ ਮਿਲਿਆ। ਉਸ ਤੋਂ ਬਾਅਦ 2009 ਦੇ ਵਿੱਚ ਗੰਗਾਧਰ ਰਾਸ਼ਟਰੀ ਕਵਿਤਾ ਅਵਾਰਡ, ਸਰਸਵਤੀ ਅਵਾਰਡ ਮਿਲਿਆ ਇਹਨਾਂ ਨੂੰ, ਠੀਕ ਹੈ। ਸਰਸਵਤੀ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਗਿਆ। ਤੇ ਉਸ ਤੋਂ ਬਾਅਦ ਭਾਰਤ ਦਾ ਚੌਥੇ ਨੰਬਰ ਦਾ ਸਭ ਤੋਂ ਵੱਡਾ ਸਨਮਾਨ 2012 ਦੇ ਵਿੱਚ ਮਿਲਿਆ ਪਦਮ ਸ਼੍ਰੀ ਅਵਾਰਡ ਦੇ ਨਾਲ, ਜਿਹਨੂੰ ਅਸੀਂ ਜਾਣਦੇ ਹਾਂ ਪਦਮ ਸ਼੍ਰੀ ਦੇ ਨਾਲ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਸੋਨਈ ਰੂਪੀ ਵਾਈਲਡ ਲਾਈਫ ਸੈਂਚੁਰੀ ਕਿਸ ਰਾਜ ਵਿੱਚ ਸਥਿਤ ਹੈ? ਹਾਂਜੀ, ਕਾਫੀ ਹੀ ਜ਼ਿਆਦਾ ਚਰਚਾ ਦੇ ਵਿੱਚ ਰਹੀ ਹੈ ਸੋਨਾਈ ਰੂਪਾਈ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਅਸਮ ਰਾਜ ਦੇ ਵਿੱਚ ਸਥਿਤ ਆ। Option B is the right answer. ਹੁਣ ਇਹ ਚਰਚਾ ਦੇ ਵਿੱਚ ਕਿਉਂ ਰਹੀ ਆ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਅਸਮ ਦੇ ਮੁੱਖ ਸਕੱਤਰ ਤੋਂ ਇਹ ਮੰਗ ਕੀਤੀ ਹੈ ਕਿ ਉਹ ਸੋਨਈ ਰੂਪਈ ਵਾਈਲਡ ਲਾਈਫ ਸੈਂਚੁਰੀ ਦੇ ਨਿਰਮਾਣ 'ਚ ਗਤੀਵਿਧੀਆਂ ਦੀ ਇਜਾਜ਼ਤ ਦੇਣ ਲਈ ਜ਼ਿੰਮੇਵਾਰ ਅਧਿਕਾਰੀਆਂ ਦੀ ਪਛਾਣ ਕਰਨ। ਇਸ ਕਰਕੇ ਚਰਚਾ ਦੇ ਵਿੱਚ ਆ, ਠੀਕ ਹੈ। ਸੋਨਈ ਰੂਪੇ ਵਣਜੀਵ ਅਭਿਆਨ ਆ ਜਿਹੜਾ, ਜਾਂ ਕਹਿ ਸਕਦੇ ਵਾਈਲਡ ਲਾਈਫ ਸੈਂਚੁਰੀ ਹੈ, ਇਹਦੇ ਵਿੱਚ ਜਿਨ੍ਹਾਂ ਅਧਿਕਾਰੀਆਂ ਨੇ ਇਹਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਸੀ, ਉਹਨਾਂ ਦੀ ਜਾਂਚ ਕਰਨ ਦਾ ਆਦੇਸ਼ ਦਿੱਤਾ ਗਿਆ ਵਾ। 1998 ਵਿੱਚ ਇਹਨੂੰ ਸਥਾਪਿਤ ਕੀਤਾ ਗਿਆ ਸੀ ਤੇ ਅਸਮ ਦੇ ਸੋਨਿਤਪੁਰ ਜ਼ਿਲ੍ਹੇ ਦੇ ਵਿੱਚ ਮਹਾਨ ਹਿਮਾਲਿਅਨ ਰੇਂਜ ਦੇ ਨੇੜੇ ਸਥਿਤ ਆ। ਹੁਣ ਅਸਮ ਦੇ ਵਿੱਚ ਸਥਿਤ ਆ। ਅਸਮ ਦੀ ਗੱਲ ਹੋਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੇ ਵਿੱਚ ਅਸਮ ਆ ਜਿਹੜਾ, ਇਹ ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਦੂਸਰੇ ਨੰਬਰ ਤੇ ਆ, ਠੀਕ ਹੈ। ਪਹਿਲੇ ਤੇ ਮੱਧ ਪ੍ਰਦੇਸ਼ ਆ, ਦੂਜੇ ਤੇ ਅੰਡੋਮਾਨ ਨਿਕੋਬਾਰ ਆ, ਤੀਜੇ ਤੇ ਅਸਮ ਆ। ਸੌਰੀ, ਮੈਂ ਪਹਿਲਾਂ ਗਲਤੀ ਦੇ ਨਾਲ ਦੂਜਾ ਕਹਤਾ, ਤੀਜੇ ਤੇ ਅਸਮ, ਠੀਕ ਹੈ। ਦੂਜੇ ਤੇ ਅੰਡੇਮਾਨ ਨਿਕੋਬਾਰ ਆ ਪੂਰੇ ਇੰਡੀਆ ਦੇ ਵਿੱਚ। ਜੇ ਰਾਜਾਂ ਦੀ ਗੱਲ ਕਰੀਏ, ਫਿਰ ਦੂਜੇ ਨੰਬਰ ਤੇ ਅਸਮ ਆ। ਹਾਂਜੀ, ਅਸਮ ਦੀ ਕੈਪੀਟਲ ਆ ਦੇਸ਼ਪੁਰ। ਚੀਫ ਮਿਨਿਸਟਰ ਹਿਮੰਤਾ ਵਿਸ਼ਵਾ ਸ਼ਰਮਾ, ਗੁਲਾਬ ਚੰਦ ਕਟਾਰੀਆ ਇੱਥੋਂ ਦੇ ਗਵਰਨਰ ਆ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ, ਔਰੰਗ ਨੈਸ਼ਨਲ ਪਾਰਕ ਆ, ਦਿਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਦੇ ਵਿੱਚ ਪੈਦਾ ਹੁੰਦੀ ਹੈ ਤੇ ਪ੍ਰਧਾਨ ਮੰਤਰੀ ਮੋਦੀ ਨੇ ਅਸਮ ਦੇ ਜੋਰਹਾਟ ਵਿੱਚ ਲਚਿਤ ਬੋਰਫੁਕਨ ਦੀ 125 ਫੁੱਟ ਉੱਚੀ ਮੂਰਤੀ ਦਾ ਉਦਘਾਟਨ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਅਸਮ ਵਿੱਚ ਅਰੁਣਾਚਲ ਪ੍ਰਦੇਸ਼ ਨੂੰ ਜੋੜਨ ਵਾਲੀ ਸੇਲਾ ਸੁਰੰਗ ਦਾ ਉਦਘਾਟਨ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਗੁਹਾਟੀ ਵਿੱਚ ਖੇਲੋ ਇੰਡੀਆ ਯੂਨੀਵਰਸਿਟੀਜ਼ ਖੇਡਾਂ ਦੇ ਚੌਥੇ ਐਡੀਸ਼ਨ ਦਾ ਉਦਘਾਟਨ ਕੀਤਾ। ਨੈਕਸਟ ਹੈ, ਕਿਸ ਬੈਂਕ ਨੇ ਹਾਲ ਹੀ ਵਿੱਚ 1 ਜੂਨ 2024 ਨੂੰ ਅਕਿਰਿਆਸ਼ੀਲ ਖਾਤਿਆਂ ਨੂੰ ਬੰਦ ਕਰਨ ਦਾ ਐਲਾਨ ਕੀਤਾ? ਹਾਂਜੀ, ਇਸ ਤਰ੍ਹਾਂ ਦੇ ਖਾਤੇ ਜਿਨ੍ਹਾਂ 'ਚ ਕੋਈ ਵੀ ਲੈਣ ਦੇਣ ਨਹੀਂ ਹੋ ਰਿਹਾ, ਜਾਂ ਕਹਿ ਸਕਦੇ ਹਾਂ ਆਪਾਂ ਜਿਹੜੇ ਖਾਤੇ ਇਨਐਕਟਿਵ ਆ, ਉਹਨਾਂ ਖਾਤਿਆਂ ਨੂੰ ਪੰਜਾਬ ਨੈਸ਼ਨਲ ਬੈਂਕ ਨੇ 1 ਜੂਨ 2024 ਨੂੰ ਬੰਦ ਕਰਨ ਦਾ ਐਲਾਨ ਕੀਤਾ। Option C is the right answer. Next ਹੈ, ਹਾਲ ਹੀ ਵਿੱਚ ਇਫਕੋ ਦੇ ਪ੍ਰਧਾਨ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਇਫਕੋ ਦੇ ਪ੍ਰਧਾਨ ਵਜੋਂ ਚੁਣਿਆ ਗਿਆ ਦਲੀਪ ਸੰਘਾਣੀ ਨੂੰ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ HDFC life ਨੇ ਕੇ ਕੇ ਮਿਸਤਰੀ ਨੂੰ ਚੇਅਰਮੈਨ ਚੁਣਿਆ। ਸੰਜੇ ਭੱਲਾ ਨੇ ਭਾਰਤੀ ਜਲ ਸੈਨਾ ਦੇ ਚੀਫ ਆਫ ਪਰਸਨਲ ਵਜੋਂ ਅਹੁਦਾ ਸੰਭਾਲਿਆ। ਸੁਬੋਧ ਕੁਮਾਰ ਨੂੰ ਆਯੁਸ਼ ਮੰਤਰਾਲੇ ਵਿੱਚ ਡਾਇਰੈਕਟਰ ਚੁਣਿਆ ਗਿਆ। ਰਾਕੇਸ਼ ਸਿੰਘ ਨੂੰ ਪੇਟੀਐਮ ਮਨੀ ਦਾ CEO ਚੁਣਿਆ ਗਿਆ। ਕ੍ਰਿਸ਼ਨਾ ਸਵਾਮੀਨਾਥਨ ਨੂੰ ਭਾਰਤੀ ਜਲ ਸੈਨਾ ਦਾ ਉਪ ਮੁਖੀ ਬਣਾਇਆ ਗਿਆ। ਮੌਸਮੀ ਚੱਕਰਵਰਤੀ ਨੇ ਆਲ ਇੰਡੀਆ ਰੇਡੀਓ ਦੇ ਡਾਇਰੈਕਟਰ ਜਨਰਲ ਵਜੋਂ ਚਾਰਜ ਸੰਭਾਲਿਆ। ਕ੍ਰਿਸ਼ਨਾ IBMA, Indian waxing manufacturing association ਦੇ ਨਵੇਂ ਪ੍ਰਧਾਨ ਬਣੇ। ਦਿਨੇਸ਼ ਕੁਮਾਰ ਤ੍ਰਿਪਾਠੀ 26ਵੇਂ ਜਲ ਸੈਨਾ ਮੁਖੀ ਵਜੋਂ ਅਹੁਦਾ ਸੰਭਾਲਿਆ ਇਹਨਾਂ ਨੇ। ਰਸ਼ਮਿਤਾ ਝਾਅ ਨੂੰ NTPC ਦਾ CVO ਚੁਣਿਆ ਗਿਆ। ਨੈਕਸਟ ਹੈ, ਕਿਹੜੇ ਦੇਸ਼ ਨੇ ਹਾਲ ਹੀ ਵਿੱਚ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਨ ਲਈ ਯੋਗਤਾ ਪੂਰੀ ਕੀਤੀ ਆ? ਹਾਂਜੀ, ਕਿਹੜਾ ਦੇਸ਼ ਆ ਜਿਹੜਾ ਸੰਯੁਕਤ ਰਾਸ਼ਟਰ ਯਾਨੀ ਕਿ ਯੂਨਾਈਟਿਡ ਨੇਸ਼ਨ ਦਾ ਮੈਂਬਰ ਬਣਨ ਦੇ ਲਈ ਕੁਆਲੀਫਾਈ ਹੋਇਆ ਵਾ? ਬਣਿਆ ਨਹੀਂਗਾ ਹਜੇ, ਸਿਰਫ ਯੋਗਤਾ ਪੂਰੀ ਕੀਤੀ ਆ। ਤਾਂ ਇਹ ਹੈ ਜੀ ਫਿਲਿਸਤੀਨ। Option C is the right answer. ਫਿਲਿਸਤੀਨ ਆ ਜਿਹੜਾ, ਇਹ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਨ ਦੇ ਲਈ ਕੁਆਲੀਫਾਈ ਹੋ ਗਿਆ। VOTING ਕੀਤੀ ਗਈ ਸੀਗੀ, VOTING ਦੇ ਵਿੱਚ ਇਹਨੂੰ 123 ਵੋਟਾਂ ਮਿਲੀਆਂ ਵਾ।
9 ਇਹਦੇ ਵਿਰੋਧ ਵਿੱਚ ਸੀ ਤੇ ਸਾਡੇ ਦੇਸ਼ ਭਾਰਤ ਨੇ ਇਹਦੇ ਫੇਵਰ ਦੇ ਵਿੱਚ ਵੋਟ ਪਾਈ ਹੈ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ MSDE, ਯਾਨੀ ਕਿ Ministry of Skill Development and Entrepreneur, ਇਸ ਨੇ ਹਾਲ ਹੀ ਵਿੱਚ ਡਰੋਨ ਦੀਦੀ ਸਕੀਮ ਲਈ ਕਿਸ ਨਾਲ ਭਾਈਵਾਲੀ ਕੀਤੀ? ਹਾਂਜੀ, ਜਿਹੜੀ ਡਰੋਨ ਦੀਦੀ ਸਕੀਮ ਚੱਲ ਰਹੀ ਆ, ਇਹਦੇ ਵਿੱਚ ਕੀ ਆ, ਔਰਤਾਂ ਨੂੰ, ਮਹਿਲਾਵਾਂ ਨੂੰ ਡਰੋਨ ਉਡਾਉਣ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਆ ਤੇ ਇਸ ਦੇ ਲਈ Ministry of Skill Development and Entrepreneur ਨੇ ਭਾਈਵਾਲੀ ਕੀਤੀ ਆ ਮਹਿੰਦਰਾ ਦੇ ਨਾਲ। Option B is the right answer. Next ਹੈ, ਭਾਰਤ ਦੀ ਲੋਕ ਕਲਾ ਤੇ ਆਦੀਵਾਸੀ ਪਰੰਪਰਾ ਨੂੰ ਦਰਸਾਉਂਦੀ ਪ੍ਰਦਰਸ਼ਨੀ ਸਵਦੇਸ਼ ਹਾਲ ਹੀ ਵਿੱਚ ਕਿੱਥੇ ਲਗਾਈ ਗਈ? ਹਾਂਜੀ, ਭਾਰਤ ਦੀ ਲੋਕ ਕਲਾ ਤੇ ਆਦੀਵਾਸੀ ਪਰੰਪਰਾ ਨੂੰ ਇੱਕ ਦਰਸਾਉਂਦੀ ਪ੍ਰਦਰਸ਼ਨੀ ਲਗਾਈ ਗਈ ਹੈ, ਸਵਦੇਸ਼ ਉਸ ਦਾ ਨਾਮ ਆ, ਤੇ ਲਗਾਈ ਗਈ ਹੈ ਦੁਬਈ ਦੇ ਵਿੱਚ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ, ਦੁਬਈ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੀ ਸੰਸਦ ਨੇ ਕੈਦੀਆਂ ਨੂੰ ਫੌਜ ਵਿੱਚ ਭਰਤੀ ਹੋਣ ਦੀ ਇਜਾਜ਼ਤ ਦੇਣ ਵਾਲਾ ਬਿੱਲ ਪਾਸ ਕੀਤਾ? ਹਾਂਜੀ, ਰੀਸੈਂਟਲੀ ਯੂਕਰੇਨ ਦੀ ਸੰਸਦ ਨੇ ਕੈਦੀਆਂ ਨੂੰ ਫੌਜ ਵਿੱਚ ਭਰਤੀ ਕਰਨ ਦੀ ਇਜਾਜ਼ਤ ਦਿੱਤੀ ਹੈ। Option C is the right answer, Ukraine. ਹੁਣ ਯੂਕਰੇਨ ਨੇ ਕੀਤਾ। ਯੂਕਰੇਨ ਦੀ ਕੈਪੀਟਲ ਕੀ ਹੈ? ਕੀਵ। ਕਰੰਸੀ ਹੈ ਯੂਕਰੇਨੀ ਹਰਵੈਨੀਆ। ਪ੍ਰੈਜ਼ੀਡੈਂਟ ਆ ਵਲਾਦੀਮੀਰ ਜ਼ੈਲੈਨਸਕੀ। ਨੈਕਸਟ ਹੈ, ਹਾਲ ਹੀ ਵਿੱਚ RBI, Reserve Bank of India ਦੁਆਰਾ ਕਾਰਜਕਾਰੀ ਨਿਰਦੇਸ਼ਕ ਵਜੋਂ ਕਿਸ ਨੂੰ ਚੁਣਿਆ ਗਿਆ? RBI ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਬੈਂਕਾਂ ਦੀ ਰਾਣੀ ਬੋਲਿਆ ਜਾਂਦਾ। Reserve bank of India the full form ਆ। 1 ਅਪ੍ਰੈਲ 1935 ਨੂੰ ਇਸ ਦੀ ਸਥਾਪਨਾ ਹੋਈ ਸੀ ਤੇ 1 ਅਪ੍ਰੈਲ ਨੂੰ ਇਹਦਾ ਸਥਾਪਨਾ ਦਿਵਸ ਮਨਾਇਆ ਗਿਆ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇਹਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ। ਐਟ ਪ੍ਰੈਜ਼ੈਂਟ ਇਸ ਦੇ ਗਵਰਨਰ ਆ ਸ਼ਕਤੀਕਾਂਤ ਦਾਸ, 25ਵੇਂ ਨੰਬਰ ਦੇ ਗਵਰਨਰ ਆ ਤੇ ਚਾਰ ਇਹਦੇ ਹੈਗੇ ਆ ਡਿਪਟੀ ਗਵਰਨਰ, ਜਿਨ੍ਹਾਂ ਦੇ ਵਿੱਚੋਂ ਮੈਂ ਤੁਹਾਨੂੰ ਰੀਸੈਂਟਲੀ ਕਰਵਾਇਆ ਸੀਗਾ ਕਿ ਇੱਕ ਗਵਰਨਰ ਆ, ਇਦਾਂ ਦੇ ਗਵਰਨਰ ਆ ਜਿਨ੍ਹਾਂ ਦਾ ਕਾਰਜਕਾਲ ਆ ਜਿਹੜਾ ਇੱਕ ਸਾਲ ਲਈ ਫਿਰ ਤੋਂ ਵਧਾਇਆ ਗਿਆ। RBI ਦੇ ਕਿੰਨੇ ਡਿਪਟੀ ਗਵਰਨਰ ਹੁੰਦੇ ਆ? ਚਾਰ, ਠੀਕ ਹੈ। ਤੇ ਇਹਨਾਂ ਦੇ ਵਿੱਚੋਂ ਕਿਹੜੇ ਗਵਰਨਰ ਆ ਜਿਨ੍ਹਾਂ ਦਾ ਕਾਰਜਕਾਲ ਵਧਾਇਆ ਗਿਆ, ਉਹ ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਫਿਰ ਆਪਾਂ ਆਪਣੇ ਮੇਨ ਪੁਆਇੰਟ ਤੇ ਆਈਏ। ਹਾਂਜੀ, ਟੀ ਰਵੀ ਸ਼ੰਕਰਨ, ਇਹਨਾਂ ਦਾ ਕਾਰਜਕਾਲ ਇੱਕ ਸਾਲ ਲਈ ਵਧਾਇਆ ਗਿਆ ਵਾ ਤੇ ਹੁਣ ਆਰ ਲਕਸ਼ਮੀ ਕੰਠ ਰਾਓ ਇਸ ਦੇ ਕਾਰਜਕਾਰੀ ਨਿਰਦੇਸ਼ਕ ਬਣੇ ਆ, ਠੀਕ ਹੈ, ਐਗਜ਼ੀਕਿਊਟਿਵ ਡਾਇਰੈਕਟਰ ਜਿਹਨੂੰ ਬੋਲ ਦਿੰਨੇ ਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਅੱਤਵਾਦ ਵਿਰੋਧੀ ਸੰਯੁਕਤ ਰਾਸ਼ਟਰ ਟਰਸਟ ਫੰਡ ਵਿੱਚ 5 ਲੱਖ ਡਾਲਰ ਦਾ ਯੋਗਦਾਨ ਦਿੱਤਾ? ਹਾਂਜੀ, ਸੰਯੁਕਤ ਰਾਸ਼ਟਰ ਟਰਸਟ ਫੰਡ ਵਿੱਚ 5 ਲੱਖ ਰੁਪਏ ਦਾ ਯੋਗਦਾਨ, 5 ਲੱਖ ਡਾਲਰ ਦਾ ਯੋਗਦਾਨ ਦਿੱਤਾ ਸਾਡੇ ਦੇਸ਼ ਭਾਰਤ ਨੇ। Option C is the right answer. ਹੁਣ ਭਾਰਤ ਨੇ ਦਿੱਤਾ ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦਾ ਮੈਪ, ਜਿਹੜਾ ਕਿ 28 ਰਾਜਾਂ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਮਿਲ ਕੇ ਬਣਿਆ। ਭਾਰਤ ਦੀ ਕੈਪੀਟਲ ਨਵੀਂ ਦਿੱਲੀ। ਇੱਥੋਂ ਦੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ, ਠੀਕ ਹੈ। ਭਾਰਤ ਪੂਰੀ ਦੁਨੀਆ ਦੇ ਵਿੱਚ ਦਾਲਾਂ ਦੇ ਉਤਪਾਦਨ, ਦੁੱਧ ਦੇ ਉਤਪਾਦਨ ਦੇ ਵਿੱਚ ਪਹਿਲੇ ਨੰਬਰ ਤੇ ਆ ਚੁੱਕਿਆ ਵਾ, ਜਨਸੰਖਿਆ ਦੇ ਪੱਖੋਂ ਵੀ ਪਹਿਲੇ ਤੇ ਆ ਚੁੱਕਿਆ ਤੇ ਅਰਥ ਵਿਵਸਥਾ ਦੇ ਮਾਮਲੇ ਦੇ ਵਿੱਚ ਪੰਜਵਾਂ ਸਥਾਨ ਆ, ਖੇਤਰਫਲ ਪੱਖੋਂ ਸੱਤਵਾਂ ਸਥਾਨ ਆ। ਭਾਰਤ ਨਾਲ ਕੁੱਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ।
ਤੇ ਏਸ਼ੀਆ ਦੇ ਵਿੱਚ ਭਾਰਤ ਵਿਦੇਸ਼ੀ ਫੰਡਾਂ ਤੋਂ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਵਰਿਡ ਡਰੈਸਿੰਗ ਬਣਾਈ। ਭਾਰਤ ਦੀ ਪਹਿਲੀ ਪਹਿਲੀ ਮਹਿਲਾ ਰੋਬੋਟ ਵਾਯੋਮਿੱਤਰਾ ਪੁਲਾੜ ਵਿੱਚ ਉਡਾਨ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ 2024 ਵਿੱਚ ਭਾਰਤੀ ਪਾਸਪੋਰਟ 85ਵੇਂ ਸਥਾਨ ਤੇ ਰਿਹਾ। ਡੈਨਮਾਰਕ ਨੇ ਭਾਰਤ ਵਿੱਚ ਗ੍ਰੀਨ ਫਿਊਲ ਅਲਾਇੰਸ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਗਲੋਬਲ ਰੈਸਲਿੰਗ ਗਵਰਨਿੰਗ ਬਾਡੀ UWW ਯਾਨੀ ਕਿ ਯੂਨਾਈਟਿਡ ਵਰਲਡ ਰੈਸਲਿੰਗ ਦੁਆਰਾ ਹਾਲ ਹੀ ਵਿੱਚ ਕਿਸ ਨੂੰ ਸਸਪੈਂਡ ਕੀਤਾ ਗਿਆ? ਤਾਂ ਸਸਪੈਂਡ ਕੀਤਾ ਗਿਆ ਬਜਰੰਗ ਪੁਨੀਆ ਨੂੰ ਡੋਪਿੰਗ ਦਾ ਆਰੋਪ ਲਗਾ ਕੇ। ਠੀਕ ਹੈ, Option C is the right answer. Next ਹੈ, ਹਾਲ ਹੀ ਵਿੱਚ ਰਾਸ਼ਟਰੀ ਟੈਕਨੋਲੋਜੀ ਦਿਵਸ ਕਦੋਂ ਮਨਾਇਆ ਗਿਆ? ਰਾਸ਼ਟਰੀ ਟੈਕਨੋਲੋਜੀ ਦਿਵਸ ਹਰੇਕ ਸਾਲ 11 ਮਈ ਨੂੰ ਮਨਾਇਆ ਜਾਂਦਾ। Option B is the right answer. ਰਾਸ਼ਟਰੀ ਟੈਕਨੋਲੋਜੀ ਦਿਵਸ ਭਾਰਤ ਵਿੱਚ ਹਰ ਸਾਲ 11 ਮਈ ਨੂੰ ਮਨਾਇਆ ਜਾਂਦਾ ਤੇ ਇਹ ਦਿਨ ਖੋਜਕਰਤਾਵਾਂ, ਵਿਗਿਆਨੀਆਂ, ਇੰਜੀਨੀਅਰਿੰਗਸ ਦੇ ਯੋਗਦਾਨ ਨੂੰ ਮਾਨਤਾ ਦੇਣ ਲਈ ਹਰੇਕ ਸਾਲ 11 ਮਈ ਨੂੰ ਮਨਾਇਆ ਜਾਂਦਾ ਵਾ। ਤੇ ਇਹ ਦਿਨ ਪਹਿਲੀ ਵਾਰੀ 1998 ਦੇ ਵਿੱਚ ਪੋਖਰਨ ਵਿੱਚ ਸਫਲ ਪਰਮਾਣੂ ਪ੍ਰੀਖਣ ਦੀ ਯਾਦ ਵਿੱਚ ਮਨਾਇਆ ਗਿਆ ਸੀ। ਇਹ ਪ੍ਰੀਖਣ ਭਾਰਤ ਦੀ ਤਕਨੀਕੀ ਤਰੱਕੀ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਸੀਗਾ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਮਈ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ 1 ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਗਿਆ, 2 ਮਈ ਨੂੰ ਵਿਸ਼ਵ ਟੂਨਾ ਦਿਵਸ ਮਨਾਇਆ ਗਿਆ, 3 ਮਈ ਨੂੰ ਵਿਸ਼ਵ ਪ੍ਰੈਸ ਸੁਤੰਤਰਤਾ ਦਿਵਸ ਮਨਾਇਆ ਗਿਆ ਤੇ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ। 4 ਮਈ ਨੂੰ ਅੰਤਰਰਾਸ਼ਟਰੀ ਫਾਇਰ ਫਾਈਟਰਸ ਦਿਵਸ ਮਨਾਇਆ ਗਿਆ, ਕੋਲਾ ਮਾਈਨਿੰਗ ਦਿਵਸ ਮਨਾਇਆ ਗਿਆ। 5 ਮਈ ਨੂੰ ਵਿਸ਼ਵ ਹਾਸਾ ਦਿਵਸ ਅਤੇ ਵਿਸ਼ਵ ਪੁਰਤਗਾਲੀ ਭਾਸ਼ਾ ਦਿਵਸ ਮਨਾਇਆ ਗਿਆ। 7 ਮਈ ਨੂੰ ਵਿਸ਼ਵ ਦਮਾ ਦਿਵਸ ਮਨਾਇਆ ਗਿਆ। 8 ਮਈ ਨੂੰ ਵਿਸ਼ਵ ਰੈੱਡ ਕਰਾਸ ਅਤੇ ਰੈੱਡ ਕ੍ਰਿਸੈਂਟ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਵਾ ਤੋਂ CO2 ਕੱਢਣ ਲਈ ਦੁਨੀਆ ਦਾ ਸਭ ਤੋਂ ਵੱਡਾ ਪਲਾਂਟ ਕਿੱਥੇ ਖੋਲ੍ਹਿਆ ਗਿਆ? CO2 ਕੀ ਹੁੰਦਾ? ਕਾਰਬਨ ਡਾਈਆਕਸਾਈਡ। ਤੇ ਹਵਾ ਤੋਂ CO2 ਨੂੰ ਕੱਢਣ ਲਈ ਦੁਨੀਆ ਦਾ ਸਭ ਤੋਂ ਵੱਡਾ ਪਲਾਂਟ ਕਿੱਥੇ ਖੋਲ੍ਹਿਆ ਗਿਆ ਵਾ? ਆਈਸਲੈਂਡ ਦੇ ਵਿੱਚ। ਇਹ ਬਹੁਤ ਇੰਪੋਰਟੈਂਟ ਆ। Option C is the right answer. Next ਹੈ, ਹੁਣ ਅਸੀਂ ਕਰੰਟ ਅਫੇਅਰ ਰਿਵਾਈਜ਼ ਕਰ ਲੈਂਦੇ ਹਾਂ ਜਿੰਨੀ ਵੀ ਮੈਂ ਤੁਹਾਨੂੰ ਹੁਣ ਤੱਕ ਕਰਵਾਈ ਆ। ਗੂਗਲ ਨੇ ਭਾਰਤ ਵਿੱਚ ਵਾਲਿਟ ਐਪ ਲਾਂਚ ਕੀਤਾ। ਜਰਮਨ ਕੰਪਨੀ ਹੈ, ਇਸ ਨੇ ਮੋਮਬੱਤੀ ਮੋਮ ਦੁਆਰਾ ਸੰਚਾਲਿਤ ਇੱਕ ਰਾਕੇਟ ਦਾ ਪ੍ਰੀਖਣ ਕੀਤਾ। ਸ਼੍ਰੀਲੰਕਾ ਨੇ ਅਡਾਨੀ ਗ੍ਰੀਨ ਨੂੰ ਪਵਨ ਊਰਜਾ ਵਿਕਸਿਤ ਕਰਨ ਦੀ ਮਨਜ਼ੂਰੀ ਦਿੱਤੀ। ਯੁਜ਼ਵੇਂਦਰ ਚਾਹਲ T20 ਵਿੱਚ 350 ਵਿਕਟਾਂ ਲੈਣ ਵਾਲੇ ਪਹਿਲੇ ਭਾਰਤੀ ਖਿਡਾਰੀ ਬਣੇ। ਨੇਪਾਲ ਵਿੱਚ ਮਾਤ ਤੀਰਥ ਆਂਸੀ ਉਤਸਵ ਮਨਾਇਆ ਗਿਆ। ਰੀਅਲ ਮੈਡਰਿਡ ਫੁੱਟਬਾਲ ਕਲੱਬ ਨੇ 37ਵਾਂ ਲਾ ਲੀਗਾ ਖਿਤਾਬ ਜਿੱਤਿਆ। ਬਜਾਜ ਆਟੋ ਦੁਨੀਆ ਦਾ ਪਹਿਲਾ CNG ਨਾਲ ਸੰਚਾਲਿਤ ਚੱਲਣ ਵਾਲਾ ਮੋਟਰਸਾਈਕਲ ਲਾਂਚ ਕਰੇਗਾ। ICC ਮਹਿਲਾ T20 ਵਿਸ਼ਵ ਕੱਪ 2024 ਬੰਗਲਾਦੇਸ਼ ਵਿੱਚ ਆਯੋਜਿਤ ਕੀਤਾ ਜਾਵੇਗਾ। ਸਕਾਟ ਫਲੈਮਿੰਗ ਨੂੰ ਭਾਰਤੀ ਪੁਰਸ਼ ਬਾਸਕਟਬਾਲ ਟੀਮ ਦਾ ਮੁੱਖ ਕੋਚ ਚੁਣਿਆ ਗਿਆ। ਅਮੁੱਲ ਨੂੰ T20 ਵਿਸ਼ਵ ਕੱਪ ਲਈ ਸ਼੍ਰੀਲੰਕਾ ਦਾ ਅਧਿਕਾਰਤ ਸਪਾਂਸਰ ਬਣਾਇਆ ਗਿਆ।
ਕਿਰਨ ਵਿਲਕਸਨ ਨੇ ਆਪਣਾ ਪਹਿਲਾ ਸਨੂਕਰ ਵਿਸ਼ਵ ਖਿਤਾਬ ਜਿੱਤਿਆ। ਅਮੁਲ T20 ਵਿਸ਼ਵ ਕੱਪ ਵਿੱਚ ਅਮਰੀਕਾ ਅਤੇ ਦੱਖਣੀ ਅਫਰੀਕਾ ਦਾ ਵੀ ਸਪਾਂਸਰ ਬਣਿਆ। ਮਿਆਮੀ ਗ੍ਰਾਂ ਪ੍ਰੀ ਲਾਂਡੋ ਨੋਰਿਸ ਨੇ ਜਿੱਤਿਆ। ਭਾਰਤ ਨੇ ਜਾਪਾਨ ਨੂੰ ਪਛਾੜ ਕੇ ਦੁਨੀਆ ਦੇ ਤੀਜੇ ਸਭ ਤੋਂ ਵੱਡੇ ਊਰਜਾ ਪੈਦਾ ਕਰਨ ਵਾਲੇ ਦੇਸ਼ ਦੇ ਵਜੋਂ ਟੌਪ ਤੇ ਆਇਆ, ਤੀਜੇ ਨੰਬਰ ਤੇ ਆਇਆ ਭਾਰਤ, ਠੀਕ ਹੈ, ਉੱਭਰਿਆ ਜਾਪਾਨ ਨੂੰ ਪਿੱਛੇ ਛੱਡ ਕੇ। ਗੁਜਰਾਤ ਦੇ ਅਜਰਖ ਨੂੰ GI tag ਮਿਲਿਆ। ਦੌਲਤਮੰਦ ਸ਼ਹਿਰਾਂ ਦੀ ਰਿਪੋਰਟ 2024 ਵਿੱਚ ਨਿਊਯਾਰਕ ਨੂੰ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰ ਐਲਾਨਿਆ ਗਿਆ। ਜੋਸ ਰਾਊਲ ਮੁਲੀਨੋ ਨੂੰ ਪਨਾਮਾ ਦਾ ਰਾਸ਼ਟਰਪਤੀ ਚੁਣਿਆ ਗਿਆ। ਦਿੱਲੀ ਯੂਨੀਵਰਸਿਟੀ 'ਚ ਵਿਕਾਸ ਭਾਰਤ ਲਈ ਦੌੜ ਮੈਰਾਥਨ ਦਾ ਆਯੋਜਨ ਕੀਤਾ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.